ਯਾਰ ਉੱਥੇ ਜੇ ਸਾਵਣ ਮਹੀਨੇ ਮਾਤਾ ਚਿੰਤਪੁਰਣੀ ਨੇ ਨవరాత్రਿਆਂ ਤੇ ਮਾਤਾ ਰਾਣੀ ਦੇ ਦਰਬਾਰ ਤੇ ਲੱਗੇ ਮੇਲੇ ਜਿਸ ਕਾਰਨ ਦੇਸ਼ਾਂ ਵਿਦੇਸ਼ਾਂ ਤੋਂ ਮਾਤਾ ਦੇ ਭਗਤ ਹੁਸ਼ਿਆਰਪੁਰ ਤੋਂ ਲੈ ਕੇ ਹਿਮਾਚਲ ਮਾਤਾ ਚਿੰਤਪੁਰਣੀ ਦਰਬਾਰ ਤੱਕ ਲੰਗਰ ਲਾਉਂਦੇ ਨੇ ਤੇ ਲੱਖਾਂ ਦੀ ਗਿਣਤੀ ਵਿੱਚ ਭਗਤ ਦਰਸ਼ਨ ਕਰਨ ਲਈ ਵੀ ਆਉਂਦੇ ਨੇ ਜਿਸ ਕਾਰਨ ਸਾਰੇ ਰਸਤੇ ਵਿੱਚ ਰੌਣਕਾਂ ਦੇਖਣ ਨੂੰ ਮਿਲਦੀਆਂ ਨੇ ਇਹਨਾਂ ਰੌਣਕਾਂ ਵਿੱਚ ਤਿੰਨ ਹੁੱਲੜ ਬਾਜ ਨੌਜਵਾਨ ਜੋ ਐਕਟਿਵ ਆ ਤੇ ਸਵਾਰ ਹੋ ਕੇ ਉੱਚੀ ਆਵਾਜ਼ ਦੇ ਬਾਜੇ ਨਾਲ ਹੁੱਲੜ ਬਾਜੀ ਕਰਦੇ ਨਜ਼ਰ ਆਏ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਹੁਸ਼ਿਆਰਪੁਰ ਦਬੰਗ ਅਫਸਰ ਪੀਸੀਆਰ ਇੰਚਾਰਜ ਸੁਭਾਸ਼ ਭਗਤ ਨੇ ਸਕਾਰਨਾਮੇ ਤੇ ਘਰ ਜਾ ਕੇ ਗਿਫਟ ਦੇ ਕੇ ਉਹਨਾਂ ਨੂੰ ਸਬਕ ਸਿਖਾਇਆ ਇਹ ਉਹੀ ਐਕਟ ਆ ਜੀ ਜਿਹੜੀ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਵਿੱਚ ਜਿਹੜੇ ਉਹ ਤਿੰਨ ਜਵਾਨ ਸੀਗੇ ਜਿਹੜੇ ਪੀਪਣੀਆਂ ਵਜਾ ਕੇ ਤੇ ਸ਼ੋਰਗੋਲ ਕਰ ਰਹੇ ਸੀਗੇ ਆਪਣੀ ਮਰਜ਼ੀ ਦੇ ਨਾਲ ਇਹ ਐਕਟ ਆ ਸੀ ਇੱਥੋਂ ਘਰੋਂ ਆ ਕੇ ਜਿਹੜੀ ਐਕਟ ਆਏ ਪੜਦੀ ਹੈ ਤੇ ਇਹ ਤਿੰਨ ਬੱਚੇ ਸੀਗੇ ਜਿਹੜੇ بچਾਉਂਦੇ ਸੀਗੇ ਤੇ ਤਿੰਨੇ ਬੱਚੇ ਸੀਗੇ ਕੋਣੇ ਨਾਲ ਕੋਈ ਫਾਇਦੀ ਨਹੀਂ ਪਈ ਪਹਿਲਾਂ ਬੜੇ ਯੋਰ ਯੋਰ ਨਾਲ ਮਰਾਉਂਦੇ ਸੀਗੇ بچਾਉਂਦੇ ਸੀਗੇ ਆਹ ਬੱਚੇ ਅੱਗੇ ਤੋਂ ਗਲਤੀ ਕਰੋਗੇ ਨਹੀਂ ਸਰ ਸਾਰੇ ਉੱਚੀ ਬੋਲੋ ਹਾਂ ਨਹੀਂ ਸਰ ਬਾਕੀ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਤੇ ਖੋਲੜ ਭਾਜੀ ਨਹੀਂ ਕਰਨੀ ਚਾਹੀਦੀ ਖੋਲੜ ਭਾਜੀ ਨਹੀਂ ਕਰਨੀ ਚਾਹੀਦੀ ਸਾਰੇ ਉੱਚੀ ਬੋਲੋ ਖੋਲੜ ਭਾਜੀ ਨਹੀਂ ਕਰਨੀ ਚਾਹੀਦੀ ਖੋਲੜ ਭਾਜੀ ਨਹੀਂ ਕਰਨੀ ਚਾਹੀਦੀ ਨਹੀਂ ਕਰਨੀ ਚਾਹੀਦੀ ਤੁਸੀਂ ਆਪਣੀ ਗਲਤੀ ਮਹਿਸੂਸ ਕਰ ਰਹੇ ਹੋ ਹਾਂਜੀ ਸਰ ਬੋਲੋ ਹਾਂਜੀ ਸਰ ਇਹ ਜਿਹੜੀ ਮੇਲੇ ਦੀ ਮਾਨ ਮਰਿਆਦਾ ਆ ਤੁਸੀਂ ਉਹਨੂੰ ਠੇਸ ਪਹੁੰਚਾਈ ਹੈ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਠੀਕ ਹੈ ਸਿਆਣੇ ਬਣੋ ਇਦਾਂ ਨਹੀਂ ਕਰੀਦਾ ਬੇਟਾ ਮੇਲਾ ਦੇਖਣਾ ਮੇਲਾ ਦੇਖੋ ਤੁਸੀਂ ਪਰ ਇਹ ਥੋੜੀ ਕਿ ਤੁਸੀਂ ਉੱਚੀ ਉੱਚੀ ਆਵਾਜ਼ਾਂ ਕਰਕੇ ਨੌਂਸਪਲਿਕਸ਼ਨ ਕਰੋਗੇ ਅਗਰ ਤੁਸੀਂ ਤਿੰਨ ਕਰ ਰਹੇ ਹੋ ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਸ਼ਰਧਾਲੂ ਆ ਅਗਰ ਉਹ ਸਾਰੇ ਵਜਾਉਣਗੇ ਤੇ ਫਿਰ ਉਹ ਕੋਈ ਵਧੀਆ ਗੱਲ ਥੋੜੀ ਜਿਹੜੇ ਛੋਟੇ ਬੱਚੇ ਤੁਹਾਨੂੰ ਦੇਖਣਗੇ ਅੱਜ ਤੋਂ ਸਾਲ ਬਾਅਦ ਦੋ ਸਾਲਾਂ ਬਾਅਦ ਉਹ ਵੀ ਇਹੀ ਕਰਨਗੇ ਕਿ ਮਾਤਾ ਚਿੰਤਪੁਰਨੀ ਦਾ ਮੇਲੇ 'ਚ ਏਦਾਂ ਹੁੰਦਾ ਠੀਕ ਹੈ ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਨੀ ਕਰਨਾ ਕਿਹੜਾ ਤੁਹਾਡਾ ਗਿਫਟ ਹੈ ਇਹ ਤੁਹਾਡਾ ਪਿਆਰ ਹੋ ਗਿਆ ਆ ਲਓ ਇਹਨੂੰ ਸੰਭਾਲ ਕੇ ਰੱਖਣਾ ਇਹਦੀ ਇੱਕ ਕਾਪੀ ਕਰਾ ਕੇ ਰੱਖ ਲੈਣੀ ਹੈ ਜਦੋਂ ਅੱਗੇ ਅਗਲੇ ਸਾਲ ਸਨ 25 ਦੇ ਵਿੱਚ ਮਾਤਾ ਜੀ ਦਾ ਮੇਲਾ ਹੋਣਾ ਤੇ ਇਹਨੂੰ ਵੇਖ ਕੇ ਫਿਰ ਜਾਣਾ ਮੇਲੇ 'ਚ ਤੁਹਾਨੂੰ ਫਿਰ ਚੇਤਾ ਰਹੂਗਾ ਠੀਕ ਹੈ ਆ ਲੋ ਤੇ ਮੈਂ ਬਾਕੀ ਜਿਹੜੀ ਸੰਗਤ ਦੂਰ ਦਰਾਡੇੋਂ ਆ ਰਹੀ ਹੈ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਟੂ व्हीਲਰ ਦੇ ਉੱਪਰ ਟ੍ਰਿਪਲਿੰਗ ਨਾ ਕਰੋ ਜਿਹੜੇ ਛੋਟਾ ਹਾਥੀ ਹੈ ਜਾਂ ਡਾਟਾ 407 ਹੈ ਉਹਨਾਂ ਦੇ ਉੱਪਰ ਚੜ ਕੇ ਨਾ ਆਓ ਬੱਸਾਂ ਦੇ ਉੱਪਰ ਚੜ ਕੇ ਆਓ ਮਤਲਬ ਸੀਟਾਂ ਤੇ ਬੈਠ ਕੇ ਉੱਪਰ ਛੱਤਾਂ ਦੇ ਉੱਪਰ ਨਾ ਬੈਠੋ ਤੁਸੀਂ ਮਾਤਾ ਚੰਤਪੂਰਨੀ ਜੀ ਦੇ ਦਰਸ਼ਨ ਕਰਨ ਜਾ ਰਹੇ ਹੋ ਤੁਹਾਡਾ ਹਿਸ਼ਾਰਪੁਰ ਪੁਲਿਸ ਵੱਲੋਂ ਪੂਰੇ ਪ੍ਰਸ਼ਾਸਨ ਵੱਲੋਂ ਜੀ ਆਇਆਂ ਸਵਾਗਤ ਹੈ ਅਸੀਂ ਤੁਹਾਡਾ ਆਪਣੀ ਅੱਖਾਂ ਵਿਸ਼ਾ ਕੇ ਤੁਹਾਡਾ ਜਿਹੜਾ ਸਵਾਗਤ ਹੈ ਉਹ ਕਰਦੇ ਆ ਪਲੀਜ਼ ਸਾਨੂੰ ਕੋਆਪਰੇਟ ਕਰੋ ਤੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਕੋਈ ਵੀ ਵਿਅਕਤੀ ਜਿਹੜਾ ਹੁੱਲੜਬਾਜੀ ਨਾ ਕਰੇ ਇਹਨਾਂ ਬੱਚਿਆਂ ਨੇ ਕੱਲ ਹੁੱਲੜਬਾਜੀ ਕੀਤੀ ਸੀ ਤੇ ਸਾਡੀ ਟੀਮ ਦਾ ਅੱਜ ਸਾਰਾ ਦਿਨ ਹੀ ਲੰਘ ਗਿਆ ਇਹਨਾਂ ਬੱਚਿਆਂ ਦਾ ਘਰ ਲੱਭ ਕੇ ਇਹਨਾਂ ਦਾ ਚਲਾਨ ਕਰਨ ਵਾਸਤੇ ਇਹਨਾਂ ਦੇ ਘਰ ਗਿਫਟ ਦੇ ਕੇ ਚਲੇ ਆ ਪਲੀਜ਼ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਕੋਆਪਰੇਟ ਕਰੋ ਇਦਾਂ ਦੀ ਜਿਹੜੀ ਹੁੱਲੜਬਾਜੀ ਐ ਨਾ ਕਰੋ ਅਸੀਂ ਤੁਹਾਨੂੰ ਪੂਰਾ ਆਸਵਾਸਨ ਦਿੰਨੇ ਆ ਅਸੀਂ ਤੁਹਾਡਾ ਚਾਰਾਨ ਕਰਨ ਦਾ ਬਿਲਕੁਲ ਸਾਡਾ ਮਨ ਹੈ ਨਹੀਂ ਪਰ ਜੇ ਤੁਸੀਂ ਹੁੱਲੜਬਾਜੀ ਕਰਕੇ ਇਹ ਮੇਲੇ ਦੇ ਮਾਹੌਲ ਨੂੰ ਖਰਾਬ ਕਰੋਗੇ ਤੇ ਫਿਰ ਅਸੀਂ ਜਿਹੜਾ ਤੁਹਾਡਾ ਚਾਰਾ ਉਹ ਜ਼ਰੂਰ ਕਰਾਂਗੇ ਆਦਰਵਾਇਜ਼ ਇਹ ਮਾਤਾ ਜੀ ਦੀ ਸੰਗਤ ਹੈ ਉਹਦੇ ਅੱਗੇ ਸਾਡਾ ਸਿਰ ਝੁਕਦਾ ਲਕਮਸਤਕ ਹੁੰਨੇ ਆ ਮਾਤਾ ਜੀ ਨੂੰ ਤੁਸੀਂ ਜਾ ਕੇ ਦਰਸ਼ਨ ਕਰਕੇ ਆਉਣੇ ਆ ਅਸੀਂ ਤੁਹਾਡੇ ਦਰਸ਼ਨ ਕਰਕੇ ਮਾਤਾ ਜੀ ਦੀ ਜਿਹੜੀ ਹੈਗੀ ਹੈ ਖੁਸ਼ੀ ਹੈ ਉਹ ਲੈਣੀ ਹੈ ਤੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਪਲੀਜ਼ ਸਾਨੂੰ ਕੋਆਪਰੇਟ ਕਰੋ ਤਾਂ ਜੋ ਮੇਲਾ ਜਿਹੜਾ ਸੁਖਮਈ ਜਿਹੜਾ ਬਤੀਤ ਹੋ ਸਕੇ ਜੈ ਮਾਤਾ ਦੀ ਸასი ਸ਼ਕਲ